ਇਹ ਸਭ ਤੋਂ ਲੇਟ ਤੇਰੇ ਕਿਹੜਾ ਆ?
ਹੂੰ ਉਹਦੇ ਠੰਡੀ ਕਰਕੇ ਲੈ ਘਰ ਰੱਖੀ ਪਹਿਲਾਂ, ਇਹ ਗਰਮ ਸੀ।
ਕਹਿੰਦਾ ਪੱਖਾ ਯਾਰ ਫੇਰ ਲਾ ਲਿਆ ਜੱਗੇ, ਆਉਂਦੀ ਸਾਰੇ ਪੱਖਾ ਨਹੀਂ ਤਾਂ।
ਪੱਖਾ ਲਾਉਣਾ ਨਹੀਂ ਤਾਂ ਚਾਹੀਦਾ ਯਾਰ ਉਹਨਾਂ ਨੂੰ।
ਬਾਕੀ ਬਾਈ ਤੁਸੀਂ ਦੇਖ ਸਕਦੇ ਮੰਡੀਆਂ 'ਚ ਪੂਰਾ ਵੇਲ ਹੈ। ਜੱਗ ਚੱਕਿਆ ਕੱਕਣੀ ਖਾਲੀ ਕਰਿਆ।
ਨਹੀਂ ਜੀ, ਗੈਲ ਦੀ ਗੈਲੇ ਪੱਖਾ ਲਾਇਆ।
ਹੂੰ
ਆਹੋ ਆਪਣਾ ਮਾਲ।
ਕਿਆ ਨਹੀਂ,
ਹਾਂ
ਅੰਕਲ ਯਾਰ ਪੱਖਾ ਕਾਹਤੇ ਲਾਉਣਾ ਤਾਂ ਯਾਰ?
ਉਹ ਇਹ ਤਾਂ ਇਹਨਾਂ ਦਾ ਹੀ ਹੈ ਬੱਗੇ।
ਪੱਖਾ ਨਹੀਂ ਤਾਂ ਲਾਉਣਾ ਹੈਗਾ।
ਹਾਂ,
ਪੱਖਾ ਕਲਾਉਣਾ ਦਾ ਪੱਖਾ
ਪੱਖਾ ਤਾਂ ਜੀ ਲਾਇਆ ਮਾੜਾ ਜਾ, ਇਹ ਲਾ ਲਿਆ ਨੇ ਘਰ ਨੂੰ ਰੱਖ ਲਈ ਜੀ ਖਾਣ ਨੂੰ ਕਣਕ ਇਹ।
ਨਹੀਂ ਚਾਹੀਦਾ ਇਹਦਾ। ਬਸ ਇਹ ਠੀਕ ਆ। ਅੰਕਲ ਕਹਿੰਦੇ ਸੁਸਰੀ ਵੀ ਆ ਗਈ ਜੋੜ ਕੇ ਆਸੇ ਪਾਸੇ ਤੇ।
ਉਹ ਨਹੀਂ ਯਾਰ, ਇੱਕ ਦਾਣਾ ਲਾ ਲੈ ਨੇ ਚੱਕਿਆ, ਬਸ ਉਸ ਨਹੀਂ ਹੁੰਦੀ ਹੈਗੀ।
ਹਾਂ ਹਾਂ ਹਾਂ
ਉਹ ਦਾਣਾ ਮਾੜਾ ਜਿਹਾ ਕਹਿੰਦਾ ਵੀ ਚੱਲ ਕਿਤੇ ਕੰਧ ਨਾਲ ਲੱਗ ਗਿਆ। ਹੁਣ ਕੰਧ ਨਾਲ ਪਈ ਆ ਨਾ ਕਣਕ, ਮਹੀਨਾ ਹੋ ਗਿਆ ਵੱਢੀ ਨੂੰ।
ਸ਼ੱਕ ਜਿਹਾ ਹੋ ਗਿਆ ਤੁਹਾਨੂੰ, ਸ਼ੱਕ ਜਿਹਾ ਹੋ ਗਿਆ ਤਾਂ।
ਹੈਂ, ਉਹ ਚੱਕ ਜਾ ਹੋ ਗਿਆ ਤਾਂ।
ਲਓ ਜੀ ਬਾਈ, ਬੀਜ ਵਾਲੇ ਕੋਲ ਵੀ ਪਹੁੰਚ ਗਏ ਤੇ ਬੀਜ ਵੀ ਦੇਖਦੇ ਫੇ ਕਿਹੜਾ ਲਈਏ। ਆਹ ਹਿਸਾਬ ਨਾਲ ਭੁੱਬਲ ਆ ਕਹਿੰਦੇ ਚੰਡੀਗੜ੍ਹ ਖੈੜ ਮੋਹਾਲੀ ਏਅਰਪੋਰਟ ਰੋਡ 'ਤੇ ਦੇਖੋ ਕਰਾਹ ਦਿਖਦਾ ਹੀ ਨਹੀਂ ਵਿੱਚ। ਲਓ ਜੀ ਬਾਈ, ਟਰੈਕਟਰ ਪਰ ਲੈਣ ਆਇਆ ਸਾਨੂੰ ਬਾਈ, ਉਹ ਜਾ ਰਿਹਾ ਮੂਰੇ ਮੂਰੇ। ਚੰਡੀਗੜ੍ਹ ਆ ਕੇ ਫੇਰ ਅੱਜ ਖੈੜ
ਹਵਾਈ ਅੱਡਾ ਰੋਡ।
ਹਵਾਈ ਅੱਡਾ।
ਟਰੈਕਟਰ ਦੀ ਗੱਲਬਾਤ ਆ, ਤਿਆਰ ਕਰਿਆ ਵਾ।
ਟਰੈਕਟਰ ਦੀ ਗੱਲਬਾਤ ਆ ਬਾਈ, ਮੂਸੇ ਵਾਲੇ ਦਾ ਫੈਨ ਹੈ। ਲਓ ਜੀ ਬਾਈ, ਕਹਿੰਦੇ ਬੜੀਆਂ ਬੜੀਆਂ ਕਲੋਨੀਆਂ 'ਚ ਠੇਕਾ ਲੈ ਲਿਆ। ਕੀ ਸਹੀ ਵਾ ਲਿਆ?
ਹਿੱਸਾ ਨਹੀਂ ਕਿਰਾਏ ਮਾਨ ਆਏ ਆਪਾਂ ਕਿੱਥੇ ਬਾਈ ਇੰਨੇ ਜੋਗੇ, ਉਰੇ ਦਾ ਔਖਾ ਉਰੇ ਦਾ ਜਿਹਦੇ ਕੋਲ ਜਿੰਨਾ ਸਾਡੇ ਕੋਲ ਸਾਰਾ ਸਮਾਨ ਇਹਨਾਂ ਦਾ ਇੱਕ ਸ਼ੋਰੂਮ ਦਾ ਕਿਰਾਇਆ ਉਰੇ।
ਹਾਂ ਹਾਂ ਇਹ ਕਿਆ ਰੇਟ ਆ ਉਰੇ? ਨਾ ਨਾ ਮੂੰਹ ਮੰਗੇ ਪੈਸੇ ਮਿਲਦੇ
ਉਰੇ ਦਾ ਬਾਈ ਕਹਿੰਦਾ ਮੂੰਹ ਮੰਗੇ, ਬਾਈ ਕਹਿੰਦਾ ਜੀਰੀ ਲਾਉਣੀ ਆ ਹਟਣਾ ਨਹੀਂ, ਕਹਿੰਦਾ ਇੱਕ ਕਰ ਦੇ ਜੀਰੀ ਲਾਉਣੀ ਆ,
ਆਹ ਫਲੈਟਾਂ ਦੇ ਵਿੱਚ ਹੀ ਲਾਉਣੀ ਹੈ ਬਾਈ।
ਜੀਰੀ ਲਾਉਣੀ ਆ ਹਵਾਈ ਅੱਡੇ ਦੇ ਸਾਹਮਣੇ ਬਿਲਕੁਲ ਜੀਰੀ ਲਾਉਣੀ ਬਾਈ ਨੇ।
ਬਾਕੀ ਬਾਈ
ਦੇਖ ਲਾ
ਦੇਖ ਲਓ ਬਾਈ, ਬਾਕੀ ਬਾਈ ਆਪਾਂ ਬਾਈ ਟਰੈਕਟਰ ਸੱਠ ਪਚਵੰਜਾ ਨਵਾਂ ਹੀ ਲਿਆ ਇਹਨਾਂ ਨੇ
ਬਾਈ ਕਹਿੰਦਾ ਦੋ ਕੁ ਮਹੀਨੇ ਦੋ ਘੰਟੇ ਚਲਾਉਂਦੇ ਕਹਿੰਦਾ ਅਸੀਂ ਹਾਂ
ਬਸ। ਬਾਕੀ ਦੇਖ ਲਓ ਤੁਸੀਂ ਭੁੱਬਲ ਕਿਹੜੇ ਹਿਸਾਬ ਨਾਲ ਹੈ।
ਲਾਉਂਦਾ ਬਾਈ ਲਾਉਂਦਾ
ਹੋ ਜੱਗੇ ਫੜਦੇ ਨਹੀਂ ਬਾਈ, ਫਲੈਟਾਂ 'ਚ ਜੀਰੀ ਦੇਖੇ ਕਰੋਗੇ ਕੋਠੇ ਪਰ ਤੇ ਲੋਕ ਆ ਵੀ ਲੱਗਦੀ ਆ ਬਾਈ। ਕਿੱਥੇ ਹੈ ਜਿਹੜਾ ਇਹ ਕਹਿੰਦਾ ਜ਼ਿਮੀਦਾਰ ਦੇ ਕੀੜਾ ਹੈ ਖੇਤੀ ਵਾਲਾ, ਇਹ ਕਿੱਥੇ ਚਲੇ ਜਾਊਗਾ? ਖੇਤ ਨਹੀਂ ਵਿਹਲਾ ਛੱਡਣਾ ਹੈ।
ਚਾਰ ਪੰਜ ਕਰੋੜ ਦਾ ਕਿੱਲਾ ਫੇਰ ਵੀ ਕੀੜਾ ਜੀਰੀ ਵਾਲਾ ਦੰਦੀ ਵੜਦਾ ਹੋ ਗਿਆ ਜੀਰੀ ਦਾ।
ਜੀਰੀ ਵਾਲਾ ਕੀੜਾ ਹੈਗਾ ਇਹ ਬਾਈ।
ਉੱਚਾ ਬਹੁਤ ਆ, ਤਿੰਨ ਵਾਰ ਖਿੱਚ ਲਿਆ ਸਵੇਰ ਦਾ, ਹੁਣ ਮੈਂ ਬੁਆਇਆ ਤੱਪੜ ਨਿਕਲਿਆ, ਹੋਰ ਹੋਰ ਖਿੱਚਾਉਣਾ।
ਹੂੰ ਕਿਆ ਬਾਕੀ ਬਾਈ ਜੱਗਾ ਇਹ ਲੰਬੇ ਰੂਟਾਂ ਪਰ ਰਹਿੰਦਾ ਏ। ਮੈਂ ਤੜਕੇ ਦਾ ਫੋਨ ਕਰਦਾ, ਕਹਿੰਦਾ ਘੰਟਾ ਕੇ ਲੱਗਣਾ ਏ, ਐ ਨਹੀਂ ਪਤਾ ਘੰਟਾ ਨੂੰ ਲੱਗ ਗਿਆ।
ਜਿੱਥੇ ਮਰ ਜਿੱਥੇ ਮਰਜੀ ਬੁਲਾ ਲਵੇ ਕੋਈ, ਆਲ ਰਾਊਂਡਰ ਆ।
ਜੱਗੇ ਬਾਈ ਕਹਿੰਦਾ ਸਲਾਸਰ ਬਣਾਇਆ ਏ ਜਾਲੀ ਬੰਦ ਵਾਲਾ, ਆਪਾਂ ਨੇ ਵੀ ਬਣਾਉਣਾ ਇਹੋ ਜਿਹਾ।
ਟਾਇਰਾਂ ਮੈਨੂੰ ਮਿੱਟੀ ਨਹੀਂ ਟਪਾਉਂਦਾ।
ਇਹ ਇਹ ਕੰਪਨੀ ਫਿੱਟ ਦਾ ਫਰਕ ਹੈ।
ਹਾਂ, ਫਰਕ ਆ।
ਬਾਈ ਕਹਿੰਦਾ ਸਾਨੂੰ ਟਰਬੋ ਪਸੰਦ ਨਹੀਂ ਬਾਈ। ਜੱਗੇ ਇੱਕ ਕਰਾ ਹੋਰ ਚਾਹੀਦਾ ਨਾ ਸਾਦਾ।
ਬਾਈ ਕਹਿੰਦਾ ਮਾਰੀ ਚੱਲ, ਕੋਈ ਚੱਕਰ ਨਹੀਂ, ਸ਼ੌਂਕ ਨਾਲ ਲੱਗਿਆ ਰਹਿ। ਕਹਿੰਦਾ ਅਸੀਂ ਕਹਿੰਦਾ ਇੰਨੇ ਜੋਗੇ ਹੁੰਦੇ ਤੁਹਾਨੂੰ ਕਿੱਥੇ ਬੁਲਾਉਣਾ ਦਾ।
ਹਾਂ
ਇਹਦਾ ਕਹਿੰਦਾ ਲੱਗਿਆ ਰਹਿ, ਮੈਂ ਨਹੀਂ ਆਉਣਾ, ਜਿਹੜਾ ਕੋਈ ਚਾਹੀਦਾ ਦੱਸ ਦੇ, ਲੱਗਿਆ ਰਹਿ, ਇੱਕ ਕਰ ਦੇ ਕਹਿੰਦਾ ਪਰ ਮੇਰਾ।
ਬਾਈ ਭੁੱਬਲ ਬਹੁਤ ਹੈ ਜੱਗੇ, ਇਹੋ ਜਿਵੇਂ ਸਵਾਦ ਆਉਂਦਾ ਹੈ ਖੇਤ ਬਣਦਾ।
ਹਾਂ, ਇਹੋ ਜਿਹਾ ਮੈਂ ਇਹੋ ਜਿਹਾ ਮੈਂ ਕਰਾ ਦਾ ਸਵਾਦ ਆਉਂਦਾ ਜਦ ਤੱਕ ਕਿਲੋਮੀਟਰ ਜਾਂਦੀ ਨਹੀਂ ਅੰਦਰ।
ਹਾਂ ਮੇਰੀ ਗੱਲ ਸੁਣ, ਤੂੰ ਵੀ ਹੈਲਮਟ ਜਿਹਾ ਲੈ ਲੈ ਇੱਕ ਉਹ
ਉਹ ਹੈਲਮਟ ਜ਼ਿਆਦਾ ਵਧੀਆ ਚੀਜ਼ ਆ।
ਹਨਾ, ਚਾਹੀਦਾ ਨਾ।
ਮੰਗਾਉਂਦੇ ਆ ਮੰਗਾਉਂਦੇ ਆ ਕੱਖਾਂ ਪਰ ਮਿੱਟੀ ਪੈਣ ਦੇ।
ਬਾਈ ਸਿੱਧੂ ਮੂਸੇਵਾਲੇ ਦਾ ਫੈਨ ਹੈ ਬਾਈ। ਬਾਈ ਕਹਿੰਦਾ ਵੀ ਡੱਪੂ ਵਾਲਿਆਂ ਦੇ ਹਾਲ ਆ ਇਹ, ਜਿਹੜੇ ਡੱਪੂ ਵਾਲੇ ਵਧੀਆ ਬਣਾਉਂਦੇ।
ਹਾਂ,
ਅਲਾਇੰਸ ਦੇ ਟਾਇਰ ਪਵਾਤੇ ਬਾਈ ਨੇ ਬਾਈ ਸੋਲਾਂ ਦੇ, ਰੇਡੀਅਲ ਪਹਿਲੇ ਦੇ ਦਿੱਤੇ ਵਿੱਚ।
ਰੇਡੀਅਲ ਤਾਂ ਹੀ ਮਾੜਾ ਜਿਹਾ ਮਰਦਾ।
ਇਹ ਜਿਹੜੇ ਟਾਇਰ ਫੜਦੇ ਆ, ਮੇਰੇ ਟਰੈਕਟਰ ਨੂੰ ਤਾਂ ਫੜਦੇ ਨਹੀਂ, ਸੜਦੇ ਆ
ਫੜਦੇ ਆ। ਉਹ ਕਰੋਮ ਜੇ ਵਧੀਆ ਯਾਰ ਚੱਕਿਆਂ ਵਾਲੇ।
ਬਾਈ। ਜਿਹੜੇ ਮੈਂ ਵੀ ਟਾਇਰ ਚੌਦਾਂ ਦੇ ਪਵਾਏ ਆ, ਫਰਕ ਤਾਂ ਹੈਗਾ ਹੈਂ, ਤੋਰੇ ਦਾ ਫਰਕ।
ਫਰਕ ਟਰੈਕਟਰ ਨੂੰ ਫੜਦੇ ਆ।
ਕਿਹੜੇ ਆ ਕਰੋਮ ਜੇ ਆਟੋ ਲੈਂਡ ਵਾਲੇ ਦੇ ਮਿਲਦੇ ਆ।
ਹਾਂ,
ਆ ਬੰਪਰ ਬਾਈ ਆਟੋ ਲੈਂਡ ਵਾਲੇ ਦਾ ਲੱਗਿਆ ਪਿਆ। ਲਓ ਜੀ ਬਾਈ ਸਵੇਰ ਦੇ ਪਹੁੰਚੇ ਪਏ ਆ, ਪਰ ਖੇਤ ਦੀ ਗੱਲਬਾਤ ਬਣਾਤੀ ਥੋੜਾ ਜਿਹਾ ਜ਼ਿਆਦਾ ਟੇਢਾ ਵਿੰਗਾ ਜਿਹਾ ਤਾਂ ਉੱਚਾ ਨੀਵਾਂ ਹੋਇਆ ਪਤਾ। ਜੱਗਾ ਤਾਂ ਐਨ ਮਿੱਟੀ ਗਿਆ ਮਿੱਟੀ ਹੋ ਗਿਆ। ਬਾਕੀ ਖੇਤ ਦੇਖੋ ਤੁਸੀਂ, ਦੋਹੇ ਖੇਤ ਐਨ ਬਣਾਤੇ, ਪਿੱਛੇ ਬਿਲਡਿੰਗ ਆ ਬਾਈ ਐਨ। ਬਾਕੀ ਬੰਦੇ ਦਾ ਹਾਲ ਦੇਖ ਲਓ। ਆਹ ਹਿਸਾਬ ਨਾਲ ਭੁੱਬਲ ਆ ਕਹਿੰਦੇ ਚੰਡੀਗੜ੍ਹ ਖੈੜ ਮੋਹਾਲੀ ਏਅਰਪੋਰਟ ਰੋਡ 'ਤੇ ਦੇਖੋ ਕਰਾਹ ਦਿਖਦਾ ਹੀ ਨਹੀਂ ਵਿੱਚੇ। ਲੈ ਦਿਖਦਾ ਕਰਾ ਬਾਈ, ਦੇਖੋ ਪਿੱਛੇ ਦੇਖੋ ਬੱਲੇ ਬੱਲੇ। ਲਓ ਜੀ ਬਾਈ ਸਮਾਪਤੀ, ਤੇ ਵੀਰ ਨੂੰ ਕਹਿੰਦਾ
ਜਗੇ ਨਾ ਆਉਂਗਾ ਨਾ ਨਾ ਲੈ ਕੱਪੜੇ ਝਾੜ ਕੇ ਨਾ ਇੱਕ ਵਾਰ ਨਹਾ ਕੇ ਪੈ ਜਾ।
ਇਹ ਮਿੱਟੀ ਨਹੀਂ ਛੱਡ ਕੇ ਜਾਂਦਾ ਜੀ,
ਮਿੱਟੀ ਲੈ ਕੇ ਜਾਣੀ ਘਰ ਨੂੰ।
ਕਿਆ ਪਤਾ ਸਾਡੇ ਕਣੀ ਵੀ ਰੇਟ ਵੱਜ ਜਵੇ।
ਖਬਰ ਸਾਡੇ ਕਿਹਦੀ ਰੇਟ ਵੱਧ।
ਨਹੀਂ, ਉਹ ਚਾਹੇ ਤੂੰ ਲੈ ਜਾ, ਪਰ ਨਹਾ ਲੈ ਇੱਕ ਵਾਰੀ ਯਾਰ।
ਲਓ ਜੀ ਬਾਈ ਟ੍ਰੈਫਿਕ ਦੇਖੋ ਕਿਹੜੇ ਹਿਸਾਬ ਨਾਲ ਹੈ। ਹੌਲੀ ਹੌਲੀ ਭਾਈ ਹੌਲੀ। ਕਹਿੰਦਾ ਮਨਾਲੀ ਨੂੰ ਪਾਤਾ ਬਾਈ ਸਿੱਧਾ ਗੇਰ,
ਮਨਾਲੀ ਪਹਾੜ ਪੱਧਰੇ ਕਰਕੇ ਆਉਣੇ ਆ।
ਪਹਾੜ ਪੱਧਰੇ ਕਰਕੇ ਆਉਣੇ ਆ।
ਦੱਬਦੇ ਕਹਿੰਦੇ ਜਿੱਥੇ ਮਰਜ਼ੀ ਭੇਜ ਦੋ।
ਲੈ ਲੈ ਥਾਈਲੈਂਡ ਆ ਗਏ, ਥਾਈਲੈਂਡ।
ਕਹਿੰਦੇ ਮਨਾਲੀ ਜਾਉਂਗੇ ਅੱਜ ਫਗਵਾੜਾ।
ਨਹੀਂ ਨਹੀਂ ਥਾਈ। ਲੋ ਜੀ ਬਾਈ, ਸਭ ਤੇ ਲੇਟ ਕਣਕ ਲੈ ਕੇ ਮੰਡੀ ਦੇ ਵਿੱਚ ਪਹੁੰਚ ਗਏ
ਤੂੜੀ ਨਾਲ ਕਣਕ ਨੂੰ ਸੁਸਰੀ ਨਹੀਂ ਲੱਗਦਾ, ਇਹਦਾ ਪਾਣੀ ਖਾਲੀ ਹੋਈ ਵੀ ਇਹਦੇ ਮਾ।
ਤੇ ਆਉਂਦੀ ਸਾਰੇ ਬਾਈ ਜਿਹੜਾ ਜੱਗੇ ਦਾ ਆੜਤੀ ਹੈ ਬਾਬੂ ਆ ਲਾਲਾ ਜੀ ਦੇ ਪੇ ਕਣਕ ਗੇੜਦੇ ਆ, ਉਹਨੇ ਕਣਕ ਚੱਕੀ, ਕਣਕ ਵਾਸਤੇ ਪਾਸੇ ਦੇ ਕੋਈ ਉੜ ਕੇ ਦਾਣਾ ਆ ਗਿਆ ਟੁੱਟਿਆ ਪਿਆ ਤਾ ਕਿਆ ਦੀ ਵਿੱਚ। ਥੋੜੇ ਬਾਬੂ ਨੇ ਕਹਿੰਦਾ ਕਣਕ ਚੱਕੀ ਐ,
ਉਹ ਇੱਕ ਦਾਣਾ ਚੱਕਿਆ ਉਹਨੇ, ਉਹੀ ਦੂਸਰੀ ਵਾਲਾ
ਕਿੱਥੇ ਦੇ ਆ ਗਈ ਦੂਸਰੀ, ਟੁੱਟਿਆ ਵਾਸਤੇ ਪਾਸੇ।
ਇੱਕ ਦਾਣਾ ਆ ਗਿਆ ਕੋਈ, ਪੂਰੇ ਰੌਲਾ ਪਾਤਾ।
ਨਹੀਂ ਯਾਰ ਕਣਕ ਤਾਂ ਠੀਕ ਹੈ ਜੱਗੇ, ਲੈ ਕਿਹੜੀ ਸੂਸਰੀ ਕਣਕ ਚ ਉਦਾਂ ਆ ਗਿਆ ਹੋਣਾ।
ਲੈ ਮਿਲਣੀ ਨਹੀਂ, ਤੀਹ ਰੁਪਏ ਕਿਲੋ ਹੋ ਜਾਣੀ ਆ ਪਰਸੋਂ ਪਰਸੋਂ ਚੌਥੇ ਨੂੰ।
ਹੂੰ ਉਹ ਮੇਰੀ ਗੱਲ ਸੁਣ, ਇਹ ਸਭ ਤੇ ਲੇਟ ਤੇਰੇ ਕਿਹੜਾ ਆ ਕਹਿੰਦਾ
ਹੂੰ ਅਸੀਂ ਠੰਡੀ ਕਰਕੇ ਲੈ ਘਰ ਰੱਖੀ ਪਹਿਲਾਂ, ਇਹ ਗਰਮ ਸੀ।
ਪੱਖਾ ਯਾਰ ਫੇਰ ਲਾ ਲਿਆ ਜੱਗੇ, ਆਉਂਦੀ ਸਾਰੇ ਪੱਖਾ ਨਹੀਂ ਤਾਂ।
ਪੱਖਾ ਲਾਉਣਾ ਨਹੀਂ ਤਾਂ ਚਾਹੀਦਾ ਹੈਗਾ ਉਹਨੂੰ।
ਬਾਕੀ ਬਾਈ ਤੁਸੀਂ ਦੇਖ ਸਕਦੇ ਮੰਡੀਆਂ 'ਚ ਪੂਰਾ ਵੇਲ ਹੈ। ਜੱਗ ਚੱਕਿਆ ਕੱਕਣੀ ਖਾਲੀ ਕਰਿਆ।
ਨਹੀਂ ਜੀ, ਗੈਲ ਦੀ ਗੈਲੇ ਪੱਖਾ ਲਾਇਆ।
ਹੂੰ
ਆਹੋ ਆਪਣਾ ਮਾਲ।
ਕਿਆ ਨਹੀਂ,
ਹਾਂ
ਅੰਕਲ ਯਾਰ ਪੱਖਾ ਕਾਹਤੇ ਲਾਉਣਾ ਤਾਂ ਯਾਰ,
ਉਹ ਇਹ ਤਾਂ ਇਹਨਾਂ ਦਾ ਹੀ ਹੈ ਬੱਗੇ।
ਪੱਖਾ ਦੀ ਤਾਂ ਲਾਉਣਾ ਹੈਗਾ, ਪੱਖਾ ਕਲਾਉਣਾ ਦਾ ਪੱਖਾ
ਹਾਂ, ਪੱਖਾ ਤਾਂ ਜੀ ਲਾਇਆ ਮਾੜਾ ਜਾ, ਇਹ ਲਾ ਲਿਆ ਨੇ ਘਰ ਨੂੰ ਰੱਖ ਲਈ ਜੀ ਖਾਣ ਨੂੰ ਕਣਕ ਇਹ।
ਨਹੀਂ ਚਾਹੀਦਾ ਨਹੀਂ ਤਾਂ ਬਸ ਫੇਰ ਠੀਕ ਹੈ। ਅੰਕਲ ਕਹਿੰਦੇ ਸੁਸਰੀ ਵੀ ਆ ਗਈ ਜੋੜ ਕੇ ਆਸੇ ਪਾਸੇ ਤੇ।
ਉਹ ਨਹੀਂ ਯਾਰ, ਇੱਕ ਦਾਣਾ ਲਾਲੇ ਨੇ ਚੱਕਿਆ, ਉਹ ਮਹਿਸੂਸ ਨਹੀਂ ਹੁੰਦੀ ਹੈਗੀ।
ਹਾਂ ਹਾਂ ਹਾਂ
ਉਹ ਦਾਣਾ ਮਾੜਾ ਜਿਹਾ ਕਹਿੰਦਾ ਵੀ ਚੱਲ ਕਿਤੇ ਕੰਧ ਨਾਲ ਲੱਗ ਗਿਆ। ਹੁਣ ਕੰਧ ਨਾਲ ਪਈ ਆ ਨਾ ਕਣਕ, ਮਹੀਨਾ ਹੋ ਗਿਆ ਵੱਢੀ ਨੂੰ।
ਸ਼ੱਕ ਜਿਹਾ ਹੋ ਗਿਆ ਤੁਹਾਨੂੰ, ਸ਼ੱਕ ਜਿਹਾ ਹੋ ਗਿਆ ਤਾਂ।
ਹੈਂ, ਉਹ ਛੱਕ ਜਾ ਹੋ ਗਿਆ ਤਾਂ ਪਹਿਲਾਂ ਤਾਂ ਲਿਆਂਦੇ ਕੱਟੇ ਦੇਖਦਾ ਸੀ, ਘਰ ਨੂੰ ਖਾਣ ਨੂੰ ਰੱਖ ਲਈ। ਮਨੀਮ ਕਹਿੰਦਾ ਵੀ ਮੈਂ ਨਹੀਂ ਇਹੋ ਜਿਹੀ ਕਣਕ, ਕਣਕ ਵਾਕਈ ਠੀਕ ਹੈ ਯਾਰ।
ਨਾ ਨਾ ਕਣਕ ਦਾਣਾ ਮੋਟਾ ਹੈ।
ਕਣਕ ਦਾਣ ਕਣਕ ਬਹੁਤ ਮੋਟੀ।
ਚਲੋ ਬਾਈ ਭਰ ਦੋ ਯਾਰ, ਪਾ ਲੈ ਕੰਡੇ, ਕੰਡੇ ਪਾ ਲੈ ਇੱਧਰ ਮੂਰੇ ਦੇਖ ਲਓ। ਲੈ ਬਾਈ ਅੰਕਲ ਠੰਡਾ ਪਿਲਾ ਦੇ ਯਾਰ ਬਾਬੂ ਨੂੰ ਕੇ।
ਲੈ ਪੇ ਕਰਦਾ ਫੋਨ ਕਰਦਾ।
ਬਾਈ ਜੇ ਤਾਂ ਅੱਜ ਅੰਕਲ ਦਾ ਬਾਬੂ ਜਿਹੜਾ ਲਾਲਾ ਕੰਡੇ ਵਾਲਾ ਹੋਇਆ ਤਾਂ ਠੰਡਾ ਪਿਲਾ ਦੂਗਾ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਔਖਾ ਕੰਮ।
ਮੈਂ ਕਿਹਾ ਹੁਣੇ ਲੈ ਹੁਣੇ ਫੋਨ। ਉਹ ਜੱਗੇ ਫੋਨ ਕਰੀ ਲਾਲੇ ਨੂੰ, ਉਹ ਕਹ ਰਿਸ਼ਤੇਦਾਰ ਆਏ, ਮੈਂ ਠੰਡਾ ਲਿਆ ਦੇ।
ਅੱਜ ਅੱਜ ਜੇ ਆ ਗਿਆ ਆ ਗਿਆ, ਨਹੀਂ ਫਿਰ ਲਾਲਾ ਖਤਮ। ਬਸ ਠੀਕ ਹੈ, ਨਹੀਂ ਤਾਂ ਮੈਂ ਪੰਪ 'ਤੇ ਠੰਡਾ ਪਾਣੀ ਪੀ ਆਉਣਾ। ਬੁਲਾ ਦੂਗਾ।
ਲਾਲਾ ਕਿੱਥੇ ਠੰਡਾ ਪਲਾ ਦੂ, ਬਾਣੀ ਹੁੰਦੇ ਆ ਇਹ।
ਹਾਂ ਇਹ ਨਹੀਂ ਬੁਲਾਉਂਦਾ, ਔਖਾ ਹੈ।
ਉਹ ਨਹੀਂ ਨਹੀਂ, ਉੱਥੇ ਮੁੰਡੇ ਨੇ ਲਿਆ ਕੇ ਤਾਂ ਦਿੱਤਾ ਤੇ ਸਿਆਲ ਤੱਕ ਨਹੀਂ ਕਿਹਾ।
ਹਾਂ ਚੱਲ ਦੇਖਦੇ ਅੱਜ।
ਮੈਂ ਲਿਆਉਣਾ ਜਾ ਕੇ ਯਾਰ।
ਬਸ ਠੀਕ ਹੈ,
ਉਹ ਜੱਗੇ ਬੜੇ ਸੇਠ ਨੂੰ ਫੋਨ ਕਰਦੇ ਯਾਰ।
ਕਰ ਫੋਨ ਯਾਰ ਠੰਡਾ ਪੀਣਾ। ਅੰਕਲ ਕਿੰਨਾ ਕੁ ਕੰਮ ਰਹਿ ਗਿਆ ਮੰਡੀ ਖਤਮ ਹੈ?
ਮੰਡੀਆਂ ਦਾ ਤਾਂ ਜੀ ਹੁਣ ਕੰਮ ਖਤਮ ਹੋਇਆ, ਜਾਣੀ ਪੰਜ ਚਾਰ ਦਿਨ ਤਾਂ ਚੱਲੀ ਜਾਣਾ ਜੇ।
ਸਾਲਾ ਆਹ ਨਿਕਲੀ ਹੋਈ ਜਾਂਦਾ ਹੁੰਦਾ ਤੇਲ ਜਾ, ਦੇਖ ਲੈ ਆਹ ਤੇਲ ਜਾ ਜਾਂ ਖੋਲਦੇ ਲਾਉਂਦੇ ਆ।
ਹਾਂ,
ਆਰੇ ਕਿੰਨਾ ਡੁੱਲਿਆ ਪਿਆ ਉੱਪਰ,
ਇਹਨੇ ਮੂਹਰੇ ਜੱਗੇ ਨੂੰ ਕਹੇ ਵੀ ਕੋਈ ਚੰਗਾ ਲਾ ਦੇਵੇ ਉਹ।
ਕੈਨੀ ਕੂਨੀ ਜੀ ਲਾ ਲਈ ਜਗ੍ਹਾ, ਕਿੰਨਾ ਤੇਲ ਨਿਕਲੇਗਾ। ਹਾਂ ਨਵਾਂ ਲਿਆਉਣਾ ਲੀਕ ਹੁੰਦਾ।
ਨਵਾਂ ਲੈ ਕੇ ਆਉਣਾ ਢੱਕਣ। ਖਾਦੀ ਨੇ ਹਲੇ।
ਰੋਟੀ ਕਿੱਥੇ ਖਾਧੀ? ਜੱਦਾ ਤਾਂ ਕੰਡਾ ਲੱਗਿਆ ਹੋਇਆ।
ਉਹ ਉੱਥੇ ਬਹਿ ਜਾ ਅੰਕਲ ਸ਼ਾਮਾਂ ਚ ਫੇਰ ਜਾ ਕੇ ਕਹਾ।
ਨਹੀਂ ਨਹੀਂ ਨਹੀਂ, ਮੈਂ ਢੇਰੀ ਛੱਡ ਕੇ ਨਹੀਂ ਜਾ ਸਕਦਾ।
ਹਾਂ ਉਹ ਤੁਹਾਡੀ ਝਾੜੂ ਛੱਡਤਾ, ਢੇਰੀ ਨੀ ਛੱਡਣੀ।
ਹਾਂ,
ਜੱਗੇ ਨੂੰ ਰਸਤੇ 'ਚ ਫੋਨ ਆ ਗਿਆ ਬਾਈ, ਅਸੀਂ ਚੱਲੇ ਤੇ ਲੰਬੇ ਰੂਟਾ ਵਾ। ਅੰਕਲ ਕਹਿੰਦਾ ਦੋ ਕੰਡੇ ਆ ਗਏ, ਪਰ ਇੱਕ ਕੰਡਾ ਨਹੀਂ ਆਇਆ ਹੈਗਾ, ਇੱਕੇ ਆਇਆ ਤਾਂ। ਹਾਂ ਬਾਈ ਪੰਜਾਹ ਕਿਲੋ ਹਾਂ, ਫੇਰ ਵੀ ਆਈ ਹੈ। ਖਾ ਲਾ ਹੁਣ ਅੰਕਲ, ਦਾਲ ਸਬਜ਼ੀ ਤਾਂ ਚਾਹੀਦੀ ਹੈ।
ਚਟਨੀ ਲਿਆਣਾ ਥਾ।
ਚਟਨੀ ਲਿਆਉਣ ਦਾ, ਚਟਨੀ ਕਿੱਥੇ ਖਾਂਦਾ ਸਰਦਾਰ।
ਮਨੀ ਮੈਨੂੰ ਫੋਨ ਲਾਉਂਦਾ।
ਲਓ ਜੀ ਬਾਈ, ਪਹੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਦੇਖੋ, ਮੇਰੀ ਭੁੱਬਲ ਬਣੀ ਪਈ ਆ ਬਾਈ, ਆਉਣਾ ਜਾਣਾ ਵੀ ਬਹੁਤ ਔਖਾ ਹੋਇਆ ਪਿਆ ਏ ਬਾਈ। ਬੰਦੇ ਨਹੀਂ ਮੰਨਦੇ ਹੈਗੇ, ਕਹਿੰਦੇ ਅਸੀਂ ਗਰਦ ਵਾਲੀ ਸਾਈਡ ਨਹੀਂ ਜਾਣਾ ਹੈਗਾ, ਵੀ ਸਾਰੀਆਂ ਭਰੀਆਂ ਚੱਕਣੀਆਂ ਪਹਿਲਾਂ, ਚੱਕਣੀਆਂ ਚੱਕਣੀਆਂ ਆਦਾ ਹੁਣ ਦੇ ਲੈ। ਕਹਿੰਦੇ ਆਪਣੇ ਪੱਲੀਆਂ ਪੁੱਲੀਆਂ ਵਿਛਾ ਕੇ ਸਾਈਡ 'ਤੇ ਬਹਿ ਜਾਓ, ਜਦ ਤੱਕ ਅਸੀਂ ਵਿਹਲੇ ਨਹੀਂ ਹੁੰਦੇ ਸਾਨੂੰ ਨਾ ਤੰਗ ਕਰੋ। ਕਰਦਾ ਕਰਦਾ ਤੰਗ। ਟਰੈਕਟਰ ਲਾ ਤੇ ਦੋਹੇ ਬਾਈ ਟਿਕਾਣੇ, ਇਹ ਕੱਢਣੀਆਂ ਬੂਟਿਆਂ 'ਚ ਕਣਕ। ਬੂਟਿਆਂ 'ਚ ਤੁਹਾਨੂੰ ਪਤਾ ਹੀ ਹੈ ਬਾਈ, ਸਿੱਧੇ ਸਿੱਧੇ ਹੀ ਲੱਗਦੇ ਟਰੈਕਟਰ, ਬਹੁਤੇ ਮੁੜ ਕੇ ਨਹੀਂ ਲੱਗਦੇ ਹੈਗੇ। ਸ਼ੰਕਰ, ਇਹ ਘੰਟੇ ਮਿਲਾ ਦੇਂਗੇ ਸਾਰੇ ਲੇਖਾ।
एक घंटा में जो है उतर के पास से मारेगा।
ਵਾਹ ਠੀਕ ਹੈ, ਸੁੱਕਾ ਹੀ ਮਾਲ।
अप, अपने को बंदा पूरा कायम है, टेंशन नहीं है।
ਅੱਛਾ, ਤਾਂ ਹੀ ਇੱਧਰ ਤੇ ਚੱਕਣ ਲੱਗੇ ਕਰਦੇ ਵਾਲੀ ਸਾਈਡ ਤੇ ਹੈ।
हाँ जी, बस बस खेती पूरा दो से चक लेंगे, ठीक रहेगा।
इधर गर्द पड़ेगा, इधर समझो
गर्द में जाने का क्या लोड है।
ਨਾ ਨਾ ਠੀਕ ਹੈ, ਫਿਰ ਮੱਛਰ ਹੋ ਜਾਣਾ, ਛੇਤੀ ਕਰੋ ਫਿਰ।
पौन घंटा बहुत हो गया। बस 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 मक्खा।
ਮੱਛਰ ਤੇ ਪਹਿਲਾਂ ਪਹਿਲਾਂ ਫੱਟੇ ਚੱਕ ਦੋ। ਬੂਟਿਆਂ 'ਚ ਬਾਈ ਤੁਹਾਨੂੰ ਪਤਾ ਹੀ ਆ, ਔਖਾ ਹੀ ਆ ਕੱਢਣਾ, ਪਰ ਬੂਟੇ 'ਚ ਕਣਕ ਵੀ ਇਹੋ ਜਿਹੀ ਹੁੰਦੀ ਹੈ ਬਾਈ, ਦਾਣਾ ਬਰੀਕ ਰਹਿੰਦਾ, ਮੋਟਾ ਨਹੀਂ ਹੁੰਦਾ ਬਹੁਤਾ। ਮਾਰਤੀ ਸਲਫ ਬਾਈ ਟਰੈਕਟਰ ਦੀ, ਕੁਛ ਨਹੀਂ ਹੈਗਾ ਇਹਦੇ ਵਿੱਚ। ਕਿੱਥੇ ਨੂੰ ਪੈਂਦੀ ਇਹ?
ਖਿੱਚਦਾ ਇਹ।
ਖਿੱਚਦਾ ਹਾਂ, ਕਣਕੇ ਬਣੀ ਵੀ ਇਹਦੇ ਪਰ ਵੀ। ਹੋਰ
ਆਹੀ ਆ, ਆਹੀ ਆ।
ਆਹੀ ਆਹੀ ਹੈ।
ਇਹ ਵਾਲੀ ਮੁੱਚ ਗਈ ਆਪਣੇ ਵਾਲੀ, ਆਪਣੇ ਵਾਲੀ ਮੁੱਚ ਗਈ ਥੋੜੀ ਜਿਹੀ।
ਹਾਂ, ਇਹ ਸਿੱਧੀ ਹੈ, ਚੜ ਕੇ ਬੰਦੇ ਓਏ।
ਆਖਰੀ ਕਿੱਲਾ ਹੁਣ ਇਹ ਧੋ ਦੇਣਾ।
ਆਖਰੀ ਕਿੱਲਾ ਹੈ? ਜੱਗਾ ਕਹਿੰਦਾ ਆਖਰੀ ਕਿੱਲਾ ਧੋ ਦੇਣਾ ਫਿਰ ਇਹ। ਪਾ ਦੀਏ ਗੇਰ।
ਕਰਦੇ ਕਰਦੇ ਕਰਦੇ।
ਜਗਾੜੇ ਲਾਇਆ ਬਾਈ, ਉਹ ਵੀ ਸਾਹਮਣੇ ਦੇਖੋ। ਤੰਬੂ ਛੋਟਾ ਰਹਿ ਗਿਆ ਤਾਂ ਪੱਲੀ ਬੰਨ ਕੇ ਲੋਟ ਹੋ ਜਾਣਾ। ਠੀਕ ਹੈ,
ਠੀਕ ਹੈ ਜੀ।
ਕਣਕ।